ਗਲੀ ਗਲੀ ਹੋਕਾ ਦੇ ਕੇ ਸਬਜ਼ੀ ਵੇਚਣ ਵਾਲਾ ਇਹ ਵਿਅਕਤੀ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਅਧਿਆਪਕ ਰਹਿ ਚੁੱਕਿਆ। ਚਾਰ ਵਿਸ਼ਿਆਂ ਦੇ ਵਿੱਚ ਇਸ ਨੇ ਐਮਏ ਪਾਸ ਕੀਤੀ ਹੋਈ ਹੈ ਤੇ ਪੀ ਐਚ ਡੀ ਦੀ ਡਿਗਰੀ ਇਸ ਦੇ ਕੋਲ ਹੈ, ਪਰ ਫਿਰ ਵੀ ਸਬਜ਼ੀ ਵੇਚ ਰਿਹਾ ਹੈ ਤੇ ਅੱਜ ਕੱਲ੍ਹ ਇਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਤੋਂ ਬਾਅਦ ਡਾਕਟਰ ਸੰਦੀਪ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਦੱਸ ਦਈਏ ਕਿ ਇਹ ਡਾਕਟਰ ਸੰਦੀਪ ਸਿੰਘ ਜਿਹੜੇ ਨੇ ਉਹ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਅਤੇ ਇਹਨਾਂ ਦੇ ਵੱਲੋਂ ਅਜਿਹਾ ਕਿਉਂ ਕੀਤਾ ਜਾ ਰਿਹਾ, ਆਓ ਉਹਨਾਂ ਤੋਂ ਹੀ ਸੁਣਦੇ ਹਾਂ।
ਦੇਖੋ, ਪੜ੍ਹਾਈ ਦੀ ਗੱਲ ਕਰਾਂ ਤਾਂ ਮੈਂ ਲਾਅ ਦੇ ਵਿੱਚ ਡਾਕਟਰੇਟ ਹਾਂ ਅਤੇ ਇਸ ਤੋਂ ਇਲਾਵਾ ਮੈਂ M A Punjabi, M A journalism, M A women study ਅਤੇ ਐਮ ਏ ਪੋਲੀਟੀਕਲ ਸਾਇੰਸ ਵੀ ਹਾਂ। ਬੀ ਲਿਬ ਐਟ ਪ੍ਰੈਜ਼ੈਂਟ ਮੈਂ ਕਰ ਰਿਹਾ ਵਾਂ। ਤਾਂ ਸਬਜ਼ੀ ਵੇਚਣ ਦਾ ਰੀਜਨ ਹੈ ਆਪਣੀ ਸਰਵਾਈਵਲਸ਼ਿਪ ਅਤੇ ਆਪਣੇ ਪਰਿਵਾਰ ਦੀ ਸਰਵਾਈਵਲਸ਼ਿਪ, ਅਤੇ ਇਸ ਤੋਂ ਨਾਲ ਜਿਹੜਾ ਹੁਣ ਇੱਕ ਹੋਰ ਗੱਲ ਜੁੜ ਗਈ ਹੈ ਇਸ ਗੱਲ ਦੀ ਲਈ ਕਿ ਮੈਂ ਜਲਦ ਤੋਂ ਜਲਦ ਆਪਣਾ ਜਿਹੜਾ ਮੇਰਾ ਅਧਿਆਪਨ ਦਾ ਕਿੱਤਾ ਮੇਰੇ ਕੋਲੋਂ ਖੁੱਸਿਆ ਹੋਇਆ ਥੋੜ੍ਹੇ ਸਮੇਂ ਦੇ ਲਈ, ਉਹਨੂੰ ਮੈਂ ਵਾਪਸ ਲਵਾਂ। ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਡਿਪਾਰਟਮੈਂਟ ਆਫ ਲਾਅ ਦੇ ਵਿੱਚ ਗਿਆਰਾਂ ਸਾਲ ਦੇ ਕਰੀਬ ਪੜ੍ਹਾਇਆ ਵਾ। ਪੰਜ ਸਾਲ ਮੈਂ ਐਜ ਏ ਜੇ ਆਰ ਐਫ ਸੀ ਅਤੇ ਛੇ ਸੱਤ ਸਾਲ ਮੈਂ ਐਜ ਏ ਗੈਸਟ ਫੈਕਲਟੀ ਉੱਥੇ ਟੀਚ ਕੀਤਾ। ਛੱਡਣ ਦਾ ਕਾਰਨ ਇਹ ਸੀ ਕਿ ਸਾਨੂੰ ਉੱਥੇ ਜਿਹੜਾ ਸੀ ਹੁਣ ਸਰਵਾਈਵ ਕਰਨਾ ਔਖਾ ਹੋਇਆ ਹੋਇਆ ਸੀ, ਕਿਉਂਕਿ ਸੈਲਰੀਜ਼ ਬਹੁਤ ਘੱਟ ਨੇ, ਤਾਂ ਸੈਲਰੀਜ਼ ਟਾਈਮ ਸਿਰ ਨਹੀਂ ਮਿਲਦੀਆਂ ਪਈਆਂ। ਸਾਨੂੰ ਅੱਗੇ ਉੱਥੇ ਕੋਈ ਰੈਗੂਲਰ ਹੋਣ ਦੀ ਉਮੀਦ ਨਹੀਂ ਹੈ ਅਤੇ ਅਸੀਂ ਅੱਕ ਚੁੱਕੇ ਹਾਂ ਉੱਥੋਂ ਦੇ ਵਿੱਚ ਜਿਹੜਾ ਸਾਨੂੰ ਮਾਨਸਿਕ ਤੌਰ ਦੇ ਉੱਪਰ ਅਸੀਂ ਪਰੇਸ਼ਾਨ ਹੋਏ ਜਦੋਂ ਸਾਨੂੰ ਟੀਚਰਾਂ ਕਰਦੇ ਨੇ, ਮਤਲਬ ਜਿਹੜੇ ਸਾਡੀ ਕਮਿਊਨਿਟੀ ਦੇ ਲੋਕ ਇਹ ਗੱਲਾਂ ਕਹਿ ਕੇ ਕਿ ਭਾਈ ਜੇ ਇਹਨਾਂ ਨੂੰ ਅਸੀਂ ਰੈਗੂਲਰ ਕਰਤਾ ਤਾਂ ਕੱਲ੍ਹ ਨੂੰ ਇਹ ਸਾਡੇ ਸਿਰਾਂ ਦੇ ਉੱਪਰ ਚੜ੍ਹਨਗੇ। ਉਹਨਾਂ ਨੂੰ ਗੱਲਾਂ ਇਸ ਕਰਕੇ ਆਉਂਦੀਆਂ ਨੇ ਕਿਉਂਕਿ ਅਸੀਂ ਜ਼ਮੀਨ ਤੋਂ ਉੱਠ ਕੇ ਆਪਣੇ ਪੈਰਾਂ 'ਤੇ ਖਲੋ ਕੇ ਆਪਣਾ ਸਿਰ ਜਿਹੜਾ ਉਠਾ ਕੇ ਜੀਂਦੇ ਹਾਂ, ਅਤੇ ਉਹ ਸ਼ੁਰੂ ਤੋਂ ਕਿਸੇ ਦੇ ਮੋਢਿਆਂ ਦੇ ਉੱਪਰ ਆਣ ਕੇ ਬੈਠੇ ਨੇ। ਉਹਨਾਂ ਨੇ ਪਤਾ ਨਹੀਂ ਆਪਣੇ ਜ਼ਮੀਰਾਂ ਦੇ ਨਾਲ ਚਾਹੇ ਕੰਪਰੋਮਾਈਜ਼ ਕੀਤੇ ਹੋਣਗੇ ਜਾਂ ਜਿਸ ਤਰ੍ਹਾਂ ਮਰਜ਼ੀ ਆ, ਇਹ ਗੱਲ ਉਹ ਸਾਰਿਆਂ ਨੂੰ ਪਤਾ ਵਾ। ਨਹੀਂ, ਦੇਖੋ, ਪੜ੍ਹਾਈ ਲਿਖਾਈ ਕਰਕੇ ਮਾਂ ਪਿਓ ਦਾ ਸੁਪਨਾ ਹੁੰਦਾ ਵਾ ਵੱਡਾ ਇਨਸਾਨ। ਵੱਡੇ ਇਨਸਾਨ ਦਾ ਮਤਲਬ ਇਹ ਨਹੀਂ ਹੁੰਦਾ ਕਿ ਵੱਡੀਆਂ ਨੌਕਰੀਆਂ ਪਾ ਲੈਣਾ। ਜੇ ਵੱਡੀਆਂ ਨੌਕਰੀਆਂ ਪਾ ਕੇ ਅਸੀਂ ਉਹਨਾਂ ਵਰਗੇ ਹੀ ਬਣਨੇ ਆ ਜਿਨ੍ਹਾਂ ਦੇ ਕੋਲ ਇਸ ਟਾਈਮ ਵੱਡੀਆਂ ਨੌਕਰੀਆਂ ਨੇ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ ਪਿਆ, ਐਕਸੈਪਸ਼ਨ ਹਰ ਜਗ੍ਹਾ ਹੁੰਦੀਆਂ ਨੇ, ਤਾਂ ਫਿਰ ਮੈਂ ਕਹਿੰਦਾ ਸਾਨੂੰ ਪੜ੍ਹਿਆ ਲਿਖਿਆ ਬੰਦਿਆਂ ਨੂੰ ਇਹੋ ਜਿਹੇ ਵੱਡੀਆਂ ਨੌਕਰੀਆਂ ਦੀ ਲੋੜ ਹੀ ਨਹੀਂ, ਕਿਉਂਕਿ ਉਸ ਕੀ ਫਾਇਦਾ ਉਹੋ ਜਿਹੀਆਂ ਸਾਡੇ ਕੋਲ ਚੇਅਰਸ ਦਾ, ਕੀ ਫਾਇਦਾ ਸਾਨੂੰ ਉਹੋ ਜਿਹੀਆਂ ਡਿਗਨਿਟੀਜ਼ ਦਾ, ਜੇ ਅਸੀਂ ਆਪਣਿਆਂ ਨੂੰ ਜਿਹੜੇ ਜਿਨ੍ਹਾਂ ਨੂੰ ਅਸੀਂ ਆਪਣੇ ਹੋਣ ਦਾ ਗੱਲਾਂ ਕਰਦੇ ਹਾਂ ਆਪਣੇ ਵਿਦਿਆਰਥੀਆਂ ਨੂੰ, ਜੇ ਅਸੀਂ ਉਹਨਾਂ ਨੂੰ ਸਨਮਾਨਜਨਕ ਲਾਈਫ ਹੀ ਨਹੀਂ ਦੇ ਸਕਦੇ ਤਾਂ ਕੀ ਫਾਇਦਾ ਅਜਿਹੇ ਹਾਲਾਤਾਂ ਦਾ।
Sky News Punjab ਦੇ ਲਈ ਅੰਮ੍ਰਿਤਸਰ ਤੋਂ ਪੰਕਜ ਮੱਲੀ ਦੀ ਰਿਪੋਰਟ। ਗਲੀ ਗਲੀ ਹੋਕਾ ਦੇ ਕੇ ਸਬਜ਼ੀ ਵੇਚਣ ਵਾਲਾ ਇਹ ਵਿਅਕਤੀ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਅਧਿਆਪਕ ਰਹਿ ਚੁੱਕਿਆ। ਚਾਰ ਵਿਸ਼ਿਆਂ ਦੇ ਵਿੱਚ ਇਸ ਨੇ ਐਮਏ ਪਾਸ ਕੀਤੀ ਹੋਈ ਹੈ ਤੇ ਪੀ ਐਚ ਡੀ ਦੀ ਡਿਗਰੀ ਇਸ ਦੇ ਕੋਲ ਹੈ, ਪਰ ਫਿਰ ਵੀ ਸਬਜ਼ੀ ਵੇਚ ਰਿਹਾ ਹੈ ਤੇ ਅੱਜ ਕੱਲ੍ਹ ਇਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਤੋਂ ਬਾਅਦ ਡਾਕਟਰ ਸੰਦੀਪ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਦੱਸ ਦਈਏ ਕਿ ਇਹ ਡਾਕਟਰ ਸੰਦੀਪ ਸਿੰਘ ਜਿਹੜੇ ਨੇ ਉਹ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਅਤੇ ਇਹਨਾਂ ਦੇ ਵੱਲੋਂ ਅਜਿਹਾ ਕਿਉਂ ਕੀਤਾ ਜਾ ਰਿਹਾ, ਆਓ ਉਹਨਾਂ ਤੋਂ ਹੀ ਸੁਣਦੇ ਹਾਂ।
ਦੇਖੋ, ਪੜ੍ਹਾਈ ਦੀ ਗੱਲ ਕਰਾਂ ਤਾਂ ਮੈਂ ਲਾਅ ਦੇ ਵਿੱਚ ਡਾਕਟਰੇਟ ਹਾਂ ਅਤੇ ਇਸ ਤੋਂ ਇਲਾਵਾ ਮੈਂ M A Punjabi, M A journalism, M A women study ਅਤੇ ਐਮ ਏ ਪੋਲੀਟੀਕਲ ਸਾਇੰਸ ਵੀ ਹਾਂ। ਬੀ ਲਿਬ ਐਟ ਪ੍ਰੈਜ਼ੈਂਟ ਮੈਂ ਕਰ ਰਿਹਾ ਵਾਂ। ਤਾਂ ਸਬਜ਼ੀ ਵੇਚਣ ਦਾ ਰੀਜਨ ਹੈ ਆਪਣੀ ਸਰਵਾਈਵਲਸ਼ਿਪ ਅਤੇ ਆਪਣੇ ਪਰਿਵਾਰ ਦੀ ਸਰਵਾਈਵਲਸ਼ਿਪ। ਅਤੇ ਇਸ ਤੋਂ ਨਾਲ ਜਿਹੜਾ ਹੁਣ ਇੱਕ ਹੋਰ ਗੱਲ ਜੁੜ ਗਈ ਹੈ ਇਸ ਗੱਲ ਦੀ ਲਈ ਕਿ ਮੈਂ ਜਲਦ ਤੋਂ ਜਲਦ ਆਪਣਾ ਜਿਹੜਾ ਮੇਰਾ ਅਧਿਆਪਨ ਦਾ ਕਿੱਤਾ ਮੇਰੇ ਕੋਲੋਂ ਖੁੱਸਿਆ ਹੋਇਆ ਥੋੜ੍ਹੇ ਸਮੇਂ ਦੇ ਲਈ, ਉਹਨੂੰ ਮੈਂ ਵਾਪਸ ਲਵਾਂ। ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਡਿਪਾਰਟਮੈਂਟ ਆਫ ਲਾਅ ਦੇ ਵਿੱਚ ਗਿਆਰਾਂ ਸਾਲ ਦੇ ਕਰੀਬ ਪੜ੍ਹਾਇਆ ਵਾ। ਪੰਜ ਸਾਲ ਮੈਂ ਐਜ ਏ ਜੇ ਆਰ ਐਫ ਸੀ ਅਤੇ ਛੇ ਸੱਤ ਸਾਲ ਮੈਂ ਐਜ ਏ ਗੈਸਟ ਫੈਕਲਟੀ ਉੱਥੇ ਟੀਚ ਕੀਤਾ। ਛੱਡਣ ਦਾ ਕਾਰਨ ਇਹ ਸੀ ਕਿ ਸਾਨੂੰ ਉੱਥੇ ਜਿਹੜਾ ਅਸੀਂ ਹੁਣ ਸਰਵਾਈਵ ਕਰਨਾ ਔਖਾ ਹੋਇਆ ਹੋਇਆ ਸੀ, ਕਿਉਂਕਿ ਸੈਲਰੀਜ਼ ਬਹੁਤ ਘੱਟ ਨੇ, ਤਾਂ ਸੈਲਰੀਜ਼ ਟਾਈਮ ਸਿਰ ਨਹੀਂ ਮਿਲਦੀਆਂ ਪਈਆਂ। ਸਾਨੂੰ ਅੱਗੇ ਉੱਥੇ ਕੋਈ ਰੈਗੂਲਰ ਹੋਣ ਦੀ ਉਮੀਦ ਨਹੀਂ ਹੈ ਅਤੇ ਅਸੀਂ ਅੱਕ ਚੁੱਕੇ ਹਾਂ ਉੱਥੋਂ ਦੇ ਵਿੱਚ। ਜਿਹੜਾ ਸਾਨੂੰ ਮਾਨਸਿਕ ਤੌਰ ਦੇ ਉੱਪਰ ਅਸੀਂ ਪਰੇਸ਼ਾਨ ਹੋਏ ਜਦੋਂ ਸਾਨੂੰ ਟੀਚਰਾਂ ਕਰਦੇ ਨੇ, ਮਤਲਬ ਜਿਹੜੇ ਸਾਡੀ ਕਮਿਊਨਿਟੀ ਦੇ ਲੋਕ ਇਹ ਗੱਲਾਂ ਕਹਿ ਕੇ ਕਿ ਭਾਈ ਜੇ ਇਹਨਾਂ ਨੂੰ ਅਸੀਂ ਰੈਗੂਲਰ ਕਰਤਾ ਤਾਂ ਕੱਲ੍ਹ ਨੂੰ ਇਹ ਸਾਡੇ ਸਿਰਾਂ ਦੇ ਉੱਪਰ ਚੜ੍ਹਨਗੇ। ਉਹਨਾਂ ਨੂੰ ਗੱਲਾਂ ਇਸ ਕਰਕੇ ਆਉਂਦੀਆਂ ਨੇ ਕਿਉਂਕਿ ਅਸੀਂ ਜ਼ਮੀਨ ਤੋਂ ਉੱਠ ਕੇ ਆਪਣੇ ਪੈਰਾਂ 'ਤੇ ਖਲੋ ਕੇ ਆਪਣਾ ਸਿਰ ਜਿਹੜਾ ਉਠਾ ਕੇ ਜੀਂਦੇ ਹਾਂ, ਅਤੇ ਉਹ ਸ਼ੁਰੂ ਤੋਂ ਕਿਸੇ ਦੇ ਮੋਢਿਆਂ ਦੇ ਉੱਪਰ ਆਣ ਕੇ ਬੈਠੇ ਨੇ। ਉਹਨਾਂ ਨੇ ਪਤਾ ਨਹੀਂ ਆਪਣੇ ਜ਼ਮੀਰਾਂ ਦੇ ਨਾਲ ਚਾਹੇ ਕੰਪਰੋਮਾਈਜ਼ ਕੀਤੇ ਹੋਣਗੇ ਜਾਂ ਜਿਸ ਤਰ੍ਹਾਂ ਮਰਜ਼ੀ ਆ, ਇਹ ਗੱਲ ਉਹ ਸਾਰਿਆਂ ਨੂੰ ਪਤਾ ਵਾ। ਨਹੀਂ, ਦੇਖੋ, ਪੜ੍ਹਾਈ ਲਿਖਾਈ ਕਰਕੇ ਮਾਂ ਪਿਓ ਦਾ ਸੁਪਨਾ ਹੁੰਦਾ ਵਾ ਵੱਡਾ ਇਨਸਾਨ। ਵੱਡੇ ਇਨਸਾਨ ਦਾ ਮਤਲਬ ਇਹ ਨਹੀਂ ਹੁੰਦਾ ਕਿ ਵੱਡੀਆਂ ਨੌਕਰੀਆਂ ਪਾ ਲੈਣਾ। ਜੇ ਵੱਡੀਆਂ ਨੌਕਰੀਆਂ ਪਾ ਕੇ ਅਸੀਂ ਉਹਨਾਂ ਵਰਗੇ ਹੀ ਬਣਨੇ ਆ ਜਿਨ੍ਹਾਂ ਦੇ ਕੋਲ ਇਸ ਟਾਈਮ ਵੱਡੀਆਂ ਨੌਕਰੀਆਂ ਨੇ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ ਪਿਆ, ਐਕਸੈਪਸ਼ਨ ਹਰ ਜਗ੍ਹਾ ਹੁੰਦੀਆਂ ਨੇ, ਤਾਂ ਫਿਰ ਮੈਂ ਕਹਿੰਦਾ ਸਾਨੂੰ ਪੜ੍ਹਿਆ ਲਿਖਿਆ ਬੰਦਿਆਂ ਨੂੰ ਇਹੋ ਜਿਹੇ ਵੱਡੀਆਂ ਨੌਕਰੀਆਂ ਦੀ ਲੋੜ ਹੀ ਨਹੀਂ, ਕਿਉਂਕਿ ਉਸ ਕੀ ਫਾਇਦਾ ਉਹੋ ਜਿਹੀਆਂ ਸਾਡੇ ਕੋਲ ਚੇਅਰਸ ਦਾ, ਕੀ ਫਾਇਦਾ ਸਾਨੂੰ ਉਹੋ ਜਿਹੀਆਂ ਡਿਗਨਿਟੀਜ਼ ਦਾ, ਜੇ ਅਸੀਂ ਆਪਣਿਆਂ ਨੂੰ ਜਿਹੜੇ ਜਿਨ੍ਹਾਂ ਨੂੰ ਅਸੀਂ ਆਪਣੇ ਹੋਣ ਦਾ ਗੱਲਾਂ ਕਰਦੇ ਹਾਂ ਆਪਣੇ ਵਿਦਿਆਰਥੀਆਂ ਨੂੰ, ਜੇ ਅਸੀਂ ਉਹਨਾਂ ਨੂੰ ਸਨਮਾਨਜਨਕ ਲਾਈਫ ਹੀ ਨਹੀਂ ਦੇ ਸਕਦੇ ਤਾਂ ਕੀ ਫਾਇਦਾ ਅਜਿਹੇ ਹਾਲਾਤਾਂ ਦਾ।
Sky News Punjab ਦੇ ਲਈ ਅੰਮ੍ਰਿਤਸਰ ਤੋਂ ਪੰਕਜ ਮੱਲੀ ਦੀ ਰਿਪੋਰਟ।